ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਰਮ ਸਨਮਾਨਯੋਗ ਪਰਮ ਪੂਜਨੀਕ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ, ਪਰਿਵਾਰ ਵਿਛੋੜੇ ਵਾਲੇ, ਪਿੰਡ ਨਿਹੋਲਕਾ, ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ, ਤਕਰੀਬਨ ਘੱਟੋ ਘੱਟ 50 ਸਾਲ ਤੋਂ ਉੱਪਰ ਸਾਲ ਹੋ ਗਏ ਹੋਣਗੇ। ਇਸ ਪਾਵਨ ਅਸਥਾਨ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਪੁਰਬ, ਬਸੰਤ ਪੰਚਮੀ ਦਾ ਦਿਹਾੜਾ ਇਹ ਇਲਾਕਾ, ਇਸ ਨਗਰ ਬੜੀ ਧੂਮ ਧਾਮ ਨਾਲ ਮਨਾਉਂਦੇ ਨੇ, ਜਿਨ੍ਹਾਂ ਦਾ ਪਰਸੋਂ ਨੂੰ 2 ਫਰਵਰੀ ਨੂੰ ਬਸੰਤ ਪੰਚਮੀ ਦਾ ਦਿਹਾੜਾ ਬੜੇ ਧੂਮ ਧਾਮ ਨਾਲ ਮਨਾ ਰਹੇ ਨੇ। ਖੁੱਲ੍ਹੇ ਪੰਡਾਲ ਦੇ ਵਿੱਚ ਢਾਡੀ, ਪ੍ਰਚਾਰਕ, ਸੰਤ ਮਹਾਂਪੁਰਸ਼ ਗੁਰ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਕੇ ਨਿਹਾਲ ਕਰਨਗੇ। ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਇਸ ਇਲਾਕੇ ਤੇ, ਇਸ ਪਿੰਡ ਤੇ ਬਹੁਤ ਵੱਡਾ ਪਰਉਪਕਾਰ ਆ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਸੰਗਤਾਂ ਭੱਜ ਭੱਜ ਕੇ ਸੇਵਾ ਕਰਦੀਆਂ ਨੇ। ਕੋਈ ਅਖੰਡ ਪਾਠ ਸਾਹਿਬ ਕਰਵਾਉਂਦਾ, ਕੋਈ ਚੀਨੀ ਦੀ ਸੇਵਾ ਕਰਦਾ, ਕੋਈ ਘੀ ਦੀ ਸੇਵਾ ਕਰਦਾ, ਕੋਈ ਮਾਇਆ ਦੀ ਸੇਵਾ ਕਰਦਾ। ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਆ। ਇਹ ਮਹਾਂਪੁਰਖਾਂ ਨੇ ਬਹੁਤ ਹੀ ਵੱਡਾ ਪਰਉਪਕਾਰ ਕੀਤਾ, ਪ੍ਰੇਰ ਪ੍ਰੇਰ ਕੇ ਸੰਗਤਾਂ ਨੂੰ ਸੇਵਾ ਲੈ ਕੇ ਇਸ ਨਗਰ ਦਾ, ਇਸ ਇਲਾਕੇ ਦਾ ਭਲਾ ਕਰ ਰਹੇ ਨੇ। ਸੋ ਇਸ ਤੋਂ ਉਹਨਾਂ ਮਹਾਂਪੁਰਖਾਂ ਤੋਂ ਉਪਰੰਤ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਮਾਸਟਰ ਜੀ ਸਤਵਿੰਦਰ ਸਿੰਘ ਜੀ, ਉਹ ਸੇਵਾ ਬੜੀ ਤਨਦੇਹੀ ਦੇ ਨਾਲ, ਬੜੇ ਬਹੁਤ ਪ੍ਰੇਮ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ। ਸੋ ਉਹਨਾਂ ਦੇ ਵੀ ਮਹਾਂਪੁਰਖਾਂ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਾਨ ਕਿਰਪਾ, ਇਹ ਜਿਹੜੇ ਕਿ ਬੜੇ ਪ੍ਰੇਮ ਨਾਲ ਸੇਵਾ ਨਿਭਾ ਰਹੇ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਇਸੇ ਪ੍ਰਕਾਰ ਸੇਵਾ ਲੈਂਦੇ ਰਹਿਣ, ਸੰਗਤਾਂ ਦਾ, ਇਲਾਕੇ ਦਾ, ਨਗਰ ਦਾ ਗੁਰੂ ਸਾਹਿਬ ਭਲਾ ਕਰਦੇ ਰਹਿਣ, ਗੁਰੂ ਮਹਾਰਾਜ ਖੁਸ਼ੀਆਂ ਬਖਸ਼ਿਸ਼ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਗੁਰੂ ਦਾ ਦੀਪ ਸਿੰਘ ਕਰੇ ਚਾਨਣ ਦੁਨੀਆ ਨੂੰ। ਦੀਪ ਗੁਰੂ ਦਾ ਦੀਪ ਸਿੰਘ ਕਰੇ ਚਾਨਣ ਦੁਨੀਆ ਨੂੰ।